ਇਹ ਆਪਣਾ ਯੂਨਾਈਟਿਡ ਸਿੱਖ ਜਿਹੜੇ ਸਾਡੇ ਸਿੰਘ ਸੀ, ਜਿਹੜੇ ਬੜੀ ਹੈਲਪ ਕਰਦੇ ਨੇ, ਇੱਕ ਆਪਣੇ ਖਾਲਸਾ ਏਡ ਰਵੀ ਸਿੰਘ ਖਾਲਸਾ, ਤੇ ਸਾਰਿਆਂ ਨੂੰ ਮੈਂ ਪੈਸੇ ਦੀ ਫੰਡਿੰਗ ਕਦੇ ਨਹੀਂ ਕਰਦਾ। ਮੈਂ ਕਹਿੰਦਾ ਮੈਨੂੰ ਦੱਸੋ ਜੀ, ਸੇਵਾ ਲਾਓ, ਮੇਰੇ ਲਈ ਕੀ ਹੈਗੀ। ਜੋ ਜੋ ਸੇਵਾ ਲੱਗੀ ਹੈ ਮੈਂ ਹਮੇਸ਼ਾ ਲਾਈ ਔਰ ਮੈਂ ਪੱਖ 'ਚ ਖੜਾ ਵੀ ਹੋਇਆ ਔਰ ਮੈਂ ਬੋਲਿਆ ਵੀ। ਬਈ ਤੁਸੀਂ ਜੋ ਮਰਜ਼ੀ ਬੋਲੋ, ਇਹ ਨਾ ਬੋਲਿਆ ਕਰੋ, ਇਹ ਗੱਲ ਮੈਨੂੰ ਚੁੱਭ ਜਾਂਦੀ। ਹੋਰ ਮੈਨੂੰ ਗਾਲਾਂ ਕੱਢਦੇ ਨੇ, ਨਹੀਂ ਫਰਕ ਪੈਂਦਾ ਮੈਨੂੰ, ਚੰਗਾ ਮਾੜਾ ਜੋ ਮਰਜ਼ੀ ਬੋਲਣ।
ਦਿਲਜੀਤ ਦੀ ਸਰਦਾਰ ਜੀ ਫਿਲਮ ਨੂੰ ਲੈ ਕੇ Mika Singh ਵੱਲੋਂ ਦਿਲਜੀਤ ਦੇ ਵਿਰੁੱਧ ਬਿਆਨ ਦਿੱਤਾ ਗਿਆ ਸੀ। Mika Singh ਵੱਲੋਂ ਦਿਲਜੀਤ ਦਾ ਵਿਰੋਧ ਕਰਦੇ ਹੋਏ ਕਿਹਾ ਗਿਆ ਸੀ ਕਿ ਸਾਡੇ ਲਈ ਦੇਸ਼ ਪਹਿਲਾ ਹੈ, ਦਿਲਜੀਤ ਦੋਸਾਂਝ ਨੂੰ ਮਾਫੀ ਮੰਗ ਲੈਣੀ ਚਾਹੀਦੀ ਹੈ। ਇਸ ਦੇ ਨਾਲ ਹੀ ਉਹਨਾਂ ਵੱਲੋਂ ਦਿਲਜੀਤ ਨੂੰ ਫੇਕ ਸਿੰਗਰ ਵੀ ਕਿਹਾ ਗਿਆ ਸੀ, ਜਿਸ ਤੋਂ ਬਾਅਦ ਲੋਕਾਂ ਵੱਲੋਂ Mika Singh ਨੂੰ Troll ਕੀਤਾ ਜਾ ਰਿਹਾ ਸੀ। ਲੋਕਾਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਕਿਸਾਨੀ ਅੰਦੋਲਨ ਵੇਲੇ Mika Singh ਕਿੱਥੇ ਸੀ, ਜਦੋਂ ਦਿਲਜੀਤ ਵੱਲੋਂ ਕਰੋੜਾਂ ਰੁਪਏ ਦਾਨ ਕੀਤੇ ਗਏ ਸੀ। ਲੋਕਾਂ ਵੱਲੋਂ Mika Singh ਦੇ ਵਿਰੁੱਧ ਸਟੇਟਮੈਂਟਸ ਦਿੱਤੀਆਂ ਜਾ ਰਹੀਆਂ ਸੀ ਤੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਜਦੋਂ ਕਿਸਾਨੀ ਅੰਦੋਲਨ ਵੇਲੇ ਦਿਲਜੀਤ ਅੱਗੇ ਆਇਆ ਸੀ ਤਾਂ ਉਸ ਵੇਲੇ Mika Singh ਕਿੱਥੇ ਸੀ। ਜਿਸ ਤੋਂ ਬਾਅਦ ਡੇਲੀ ਪੋਸਟ ਪੰਜਾਬੀ ਵੱਲੋਂ ਜਦੋਂ Mika Singh ਨਾਲ ਸੰਪਰਕ ਕੀਤਾ ਗਿਆ ਤਾਂ Mika Singh ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਉਸ ਵੱਲੋਂ ਪੈਸਿਆਂ ਦੀ ਫੰਡਿੰਗ ਕਰਨ ਵਿੱਚ ਵਿਸ਼ਵਾਸ ਨਹੀਂ ਰੱਖਿਆ ਜਾਂਦਾ। ਨਾਲ ਹੀ Mika Singh ਵੱਲੋਂ ਆਪਣੀ ਫਾਊਂਡੇਸ਼ਨ ਦੀ ਕੁਝ ਵੀਡੀਓਜ਼ ਵੀ ਸਾਡੇ ਨਾਲ ਸਾਂਝੀਆਂ ਕੀਤੀਆਂ ਗਈਆਂ ਹਨ, ਜੋ ਤੁਹਾਨੂੰ ਅਸੀਂ ਸਕਰੀਨ ਉੱਤੇ ਦਿਖਾ ਰਹੇ ਹਾਂ। Mika Singh ਵੱਲੋਂ ਕਿਹਾ ਗਿਆ ਕਿ ਮੈਂ ਪੈਸਿਆਂ ਦੀ ਫੰਡਿੰਗ ਕਰਨ ਵਿੱਚ ਵਿਸ਼ਵਾਸ ਨਹੀਂ ਰੱਖਦਾ। ਮੈਂ ਕਿਸਾਨੀ ਅੰਦੋਲਨ ਵੇਲੇ ਯੂਨਾਈਟਿਡ ਸਿੱਖਸ ਤੇ ਖਾਲਸਾ ਏਡ ਨਾਲ ਮਿਲ ਕੇ ਬਹੁਤ ਸੇਵਾ ਕੀਤੀ ਹੈ, ਜਿਸ ਦੀਆਂ ਤਸਵੀਰਾਂ ਉਹਨਾਂ ਵੱਲੋਂ ਸਾਡੇ ਨਾਲ ਸਾਂਝੀਆਂ ਕੀਤੀਆਂ ਗਈਆਂ। ਤੇ ਨਾਲ ਹੀ Mika Singh ਵੱਲੋਂ ਕਿਹਾ ਗਿਆ ਕਿ ਤੁਸੀਂ ਭਾਵੇਂ ਮੈਨੂੰ ਗਾਲਾਂ ਕੱਢ ਲਓ, ਭਾਵੇਂ ਮੈਨੂੰ ਮਾੜਾ ਬੋਲੋ, ਪਰ ਇਹ ਨਾ ਕਹੋ ਕਿ ਮੈਂ ਕਿਸਾਨੀ ਅੰਦੋਲਨ ਵੇਲੇ ਕਿੱਥੇ ਸੀ। Mika Singh ਵੱਲੋਂ ਸਾਡੇ ਨਾਲ ਹੀ ਆਡੀਓ ਸਾਂਝੀ ਕਰਦੇ ਹੋਏ ਕਿਹਾ ਗਿਆ ਕਿ ਮੈਂ ਉਸ ਵੇਲੇ ਵੀ ਬਹੁਤ ਫੰਡਿੰਗ ਕੀਤੀ ਹੈ, ਪਰ ਮੈਂ ਪੈਸਿਆਂ ਦੀ ਫੰਡਿੰਗ ਕਰਨ ਵਿੱਚ ਵਿਸ਼ਵਾਸ ਨਹੀਂ ਰੱਖਦਾ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ Mika Singh ਵੱਲੋਂ ਆਪਣੀ ਡਿਵਾਈਨ ਟੱਚ ਫਾਊਂਡੇਸ਼ਨ ਦੀਆਂ ਤਸਵੀਰਾਂ ਸਾਡੇ ਨਾਲ ਸਾਂਝੀਆਂ ਕੀਤੀਆਂ ਗਈਆਂ, ਜਿਸ ਵਿੱਚ ਉਹਨਾਂ ਦੀ ਫਾਊਂਡੇਸ਼ਨ ਵੱਲੋਂ ਖਾਲਸਾ ਏਡ ਨਾਲ ਮਿਲ ਕੇ ਸੇਵਾ ਕੀਤੀ ਜਾ ਰਹੀ ਹੈ।
ਇਹ ਆਪਣਾ ਯੂਨਾਈਟਿਡ ਸਿੱਖ ਜਿਹੜੇ ਸਾਡੇ ਸਿੰਘ ਸੀ, ਜਿਹੜੇ ਬੜੀ ਹੈਲਪ ਕਰਦੇ ਨੇ, ਇੱਕ ਆਪਣੇ ਖਾਲਸਾ ਏਡ ਰਵੀ ਸਿੰਘ ਖਾਲਸਾ, ਤੇ ਸਾਰਿਆਂ ਨੂੰ ਮੈਂ ਪੈਸੇ ਦੀ ਫੰਡਿੰਗ ਕਦੇ ਨਹੀਂ ਕਰਦਾ। ਮੈਂ ਕਹਿੰਦਾ ਮੈਨੂੰ ਦੱਸੋ ਜੀ, ਸੇਵਾ ਲਾਓ, ਮੇਰੇ ਲਈ ਕੀ ਹੈਗੀ। ਜੋ ਜੋ ਸੇਵਾ ਲੱਗੀ ਹੈ ਮੈਂ ਹਮੇਸ਼ਾ ਲਾਈ ਔਰ ਮੈਂ ਪੱਖ 'ਚ ਖੜਾ ਵੀ ਹੋਇਆ ਔਰ ਮੈਂ ਬੋਲਿਆ ਵੀ। ਬਈ ਤੁਸੀਂ ਜੋ ਮਰਜ਼ੀ ਬੋਲੋ, ਇਹ ਨਾ ਬੋਲਿਆ ਕਰੋ, ਇਹ ਗੱਲ ਮੈਨੂੰ ਚੁੱਭ ਜਾਂਦੀ। ਹੋਰ ਮੈਨੂੰ ਗਾਲਾਂ ਕੱਢਦੇ ਨੇ, ਨਹੀਂ ਫਰਕ ਪੈਂਦਾ ਮੈਨੂੰ, ਚੰਗਾ ਮਾੜਾ ਜੋ ਮਰਜ਼ੀ ਬੋਲਣ।
ਦਿਲਜੀਤ ਦੀ ਸਰਦਾਰ ਜੀ ਫਿਲਮ ਨੂੰ ਲੈ ਕੇ Mika Singh ਵੱਲੋਂ ਦਿਲਜੀਤ ਦੇ ਵਿਰੁੱਧ ਬਿਆਨ ਦਿੱਤਾ ਗਿਆ ਸੀ। Mika Singh ਵੱਲੋਂ ਦਿਲਜੀਤ ਦਾ ਵਿਰੋਧ ਕਰਦੇ ਹੋਏ ਕਿਹਾ ਗਿਆ ਸੀ ਕਿ ਸਾਡੇ ਲਈ ਦੇਸ਼ ਪਹਿਲਾ ਹੈ, ਦਿਲਜੀਤ ਦੋਸਾਂਝ ਨੂੰ ਮਾਫੀ ਮੰਗ ਲੈਣੀ ਚਾਹੀਦੀ ਹੈ। ਇਸ ਦੇ ਨਾਲ ਹੀ ਉਹਨਾਂ ਵੱਲੋਂ ਦਿਲਜੀਤ ਨੂੰ ਫੇਕ ਸਿੰਗਰ ਵੀ ਕਿਹਾ ਗਿਆ ਸੀ, ਜਿਸ ਤੋਂ ਬਾਅਦ ਲੋਕਾਂ ਵੱਲੋਂ Mika Singh ਨੂੰ Troll ਕੀਤਾ ਜਾ ਰਿਹਾ ਸੀ। ਲੋਕਾਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਕਿਸਾਨੀ ਅੰਦੋਲਨ ਵੇਲੇ Mika Singh ਕਿੱਥੇ ਸੀ, ਜਦੋਂ ਦਿਲਜੀਤ ਵੱਲੋਂ ਕਰੋੜਾਂ ਰੁਪਏ ਦਾਨ ਕੀਤੇ ਗਏ ਸੀ? ਲੋਕਾਂ ਵੱਲੋਂ Mika Singh ਦੇ ਵਿਰੁੱਧ ਸਟੇਟਮੈਂਟਸ ਦਿੱਤੀਆਂ ਜਾ ਰਹੀਆਂ ਸੀ ਤੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਜਦੋਂ ਕਿਸਾਨੀ ਅੰਦੋਲਨ ਵੇਲੇ ਦਿਲਜੀਤ ਅੱਗੇ ਆਇਆ ਸੀ ਤਾਂ ਉਸ ਵੇਲੇ Mika Singh ਕਿੱਥੇ ਸੀ? ਜਿਸ ਤੋਂ ਬਾਅਦ ਡੇਲੀ ਪੋਸਟ ਪੰਜਾਬੀ ਵੱਲੋਂ ਜਦੋਂ Mika Singh ਨਾਲ ਸੰਪਰਕ ਕੀਤਾ ਗਿਆ ਤਾਂ Mika Singh ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਉਸ ਵੱਲੋਂ ਪੈਸਿਆਂ ਦੀ ਫੰਡਿੰਗ ਕਰਨ ਵਿੱਚ ਵਿਸ਼ਵਾਸ ਨਹੀਂ ਰੱਖਿਆ ਜਾਂਦਾ। ਨਾਲ ਹੀ Mika Singh ਵੱਲੋਂ ਆਪਣੀ ਫਾਊਂਡੇਸ਼ਨ ਦੀ ਕੁਝ ਵੀਡੀਓਜ਼ ਵੀ ਸਾਡੇ ਨਾਲ ਸਾਂਝੀਆਂ ਕੀਤੀਆਂ ਗਈਆਂ ਹਨ, ਜੋ ਤੁਹਾਨੂੰ ਅਸੀਂ ਸਕਰੀਨ ਉੱਤੇ ਦਿਖਾ ਰਹੇ ਹਾਂ। Mika Singh ਵੱਲੋਂ ਕਿਹਾ ਗਿਆ ਕਿ ਮੈਂ ਪੈਸਿਆਂ ਦੀ ਫੰਡਿੰਗ ਕਰਨ ਵਿੱਚ ਵਿਸ਼ਵਾਸ ਨਹੀਂ ਰੱਖਦਾ। ਮੈਂ ਕਿਸਾਨੀ ਅੰਦੋਲਨ ਵੇਲੇ ਯੂਨਾਈਟਿਡ ਸਿੱਖਸ ਤੇ ਖਾਲਸਾ ਏਡ ਨਾਲ ਮਿਲ ਕੇ ਬਹੁਤ ਸੇਵਾ ਕੀਤੀ ਹੈ, ਜਿਸ ਦੀਆਂ ਤਸਵੀਰਾਂ ਉਹਨਾਂ ਵੱਲੋਂ ਸਾਡੇ ਨਾਲ ਸਾਂਝੀਆਂ ਕੀਤੀਆਂ ਗਈਆਂ। ਤੇ ਨਾਲ ਹੀ Mika Singh ਵੱਲੋਂ ਕਿਹਾ ਗਿਆ ਕਿ ਤੁਸੀਂ ਭਾਵੇਂ ਮੈਨੂੰ ਗਾਲਾਂ ਕੱਢ ਲਓ, ਭਾਵੇਂ ਮੈਨੂੰ ਮਾੜਾ ਬੋਲੋ, ਪਰ ਇਹ ਨਾ ਕਹੋ ਕਿ ਮੈਂ ਕਿਸਾਨੀ ਅੰਦੋਲਨ ਵੇਲੇ ਕਿੱਥੇ ਸੀ। Mika Singh ਵੱਲੋਂ ਸਾਡੇ ਨਾਲ ਇਹ ਆਡੀਓ ਸਾਂਝੀ ਕਰਦੇ ਹੋਏ ਕਿਹਾ ਗਿਆ ਕਿ ਮੈਂ ਉਸ ਵੇਲੇ ਵੀ ਬਹੁਤ ਫੰਡਿੰਗ ਕੀਤੀ ਹੈ, ਪਰ ਮੈਂ ਪੈਸਿਆਂ ਦੀ ਫੰਡਿੰਗ ਕਰਨ ਵਿੱਚ ਵਿਸ਼ਵਾਸ ਨਹੀਂ ਰੱਖਦਾ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ Mika Singh ਵੱਲੋਂ ਆਪਣੀ ਡਿਵਾਈਨ ਟੱਚ ਫਾਊਂਡੇਸ਼ਨ ਦੀਆਂ ਤਸਵੀਰਾਂ ਸਾਡੇ ਨਾਲ ਸਾਂਝੀਆਂ ਕੀਤੀਆਂ ਗਈਆਂ, ਜਿਸ ਵਿੱਚ ਉਹਨਾਂ ਦੀ ਫਾਊਂਡੇਸ਼ਨ ਵੱਲੋਂ ਖਾਲਸਾ ਏਡ ਨਾਲ ਮਿਲ ਕੇ ਸੇਵਾ ਕੀਤੀ ਜਾ ਰਹੀ ਹੈ।
ਇਹ ਆਪਣਾ ਯੂਨਾਈਟਿਡ ਸਿੱਖ ਜਿਹੜੇ ਸਾਡੇ ਸਿੰਘ ਸੀ, ਜਿਹੜੇ ਬੜੀ ਹੈਲਪ ਕਰਦੇ ਨੇ, ਇੱਕ ਆਪਣੇ ਖਾਲਸਾ ਏਡ ਰਵੀ ਸਿੰਘ ਖਾਲਸਾ, ਤੇ ਸਾਰਿਆਂ ਨੂੰ ਮੈਂ ਪੈਸੇ ਦੀ ਫੰਡਿੰਗ ਕਦੇ ਨਹੀਂ ਕਰਦਾ। ਮੈਂ ਕਹਿੰਦਾ ਮੈਨੂੰ ਦੱਸੋ ਜੀ, ਸੇਵਾ ਲਾਓ ਮੇਰੇ ਲਈ ਕੀ ਹੈਗੀ। ਜੋ ਜੋ ਸੇਵਾ ਲੱਗੀ ਹੈ ਮੈਂ ਹਮੇਸ਼ਾ ਲਾਈ ਔਰ ਮੈਂ ਪੱਖ 'ਚ ਖੜਾ ਵੀ ਹੋਇਆ ਔਰ ਮੈਂ ਬੋਲਿਆ ਵੀ। ਬਈ ਤੁਸੀਂ ਜੋ ਮਰਜ਼ੀ ਬੋਲੋ, ਇਹ ਨਾ ਬੋਲਿਆ ਕਰੋ, ਇਹ ਗੱਲ ਮੈਨੂੰ ਚੁੱਭ ਜਾਂਦੀ। ਹੋਰ ਮੈਨੂੰ ਗਾਲਾਂ ਕੱਢਦੇ ਨੇ, ਨਹੀਂ ਫਰਕ ਪੈਂਦਾ ਮੈਨੂੰ, ਚੰਗਾ ਮਾੜਾ ਜੋ ਮਰਜ਼ੀ ਬੋਲਣ।